ਤੁਹਾਨੂੰ ਜਿੱਦਾਂ ਪਤਾ ਹੈ ਦੋ ਹਜ਼ਾਰ ਛੱਬੀ ਦਾ ਵਨ ਫਾਰ, ਤਾਂ ਜਿੱਦਾਂ ਪਤਾ ਆ ਵੀ ਸਾਰੇ ਬੰਦਿਆਂ ਨੂੰ ਗੁੱਡਿਆਂ ਨੂੰ ਵੇਲ ਮਿਲੀ ਆ ਤੇ ਹੁਣ ਵੇਖੋ ਗਰਾਊਂਡ ਕਿਤਨਾ ਭਰੀ ਆ।
ਇੱਕ ਸੌ ਪੰਜਾਹ ਦਾ ਕੀ ਮਤਲਬ?
ਲਓ ਜੀ, ਇਧਰ ਪਹਿਲਾ ਮੈਚ ਸਟਾਰਟ ਹੋ ਗਿਆ ਆ। ਬਿੱਟੂ ਮੱਛੀ, ਇਧਰ ਗੁੰਝਲ ਰੋਡਾ। ਚੱਲ ਗੁੰਝਲ ਰੋਡੇ, ਸ਼ਤਕ ਮਾਰਦੇ ਲੱਗਾ।
ਬੜੇ ਮੂੰਹ ਤੇਰਾ।
ਇਹ ਤੋਂ ਨਹੀਂ ਹੋਣਾ, ਇਹ ਤੋਂ ਨਹੀਂ ਹੋਣਾ। ਕਹਿੰਦੇ ਬੁਰਜ ਨੇ ਜ਼ਿੰਦਗੀ ਪਹਿਲੀ ਵਾਰ ਇੱਕ ਕੈਚ ਫੜਿਆ ਆ। ਯਾਰ ਆਇਆ ਤੇ ਉਧਰ ਬੰਨੇ ਕਾਸ਼। ਲਓ ਜੀ, ਇਧਰ ਭਰਾ ਨਾ ਭਰਾ ਭਿੜ ਰਿਹਾ, ਭਰਾ ਨਾ ਭਰਾ। ਪਹਿਲੀ ਬਾਲ ਬਾਹਰ ਨਹੀਂ ਗਈ। ਭਰਾ ਨਾ ਭਰਾ ਟੱਕਰਿਆ ਆ।
ਵਾਈਡ ਵੀ ਬੋਲਿਆ ਕਰ ਨਾਲ।
ਨਹੀਂ ਨਹੀਂ, ਨੋ ਬਾਲ ਦੀ ਦਿਆ ਕਰ ਲਈ ਆ। ਇਹ ਛੱਕਾ ਮਾਰਦਾ ਵਰਨ ਨੇ ਆਪਣੇ ਭਰਾ ਨੂੰ। ਭਰਾ ਨੇ ਭਰਾ ਨੂੰ ਛੱਕਾ ਫੇਰਿਆ। ਭਰਾ ਭਰਾ ਨੂੰ ਹੀ ਅੱਜ ਕੁੱਟਣ ਦਿਆ। ਬਾਲ ਲੱਗਿਆ ਵੇ। ਲਓ ਜੀ, ਵਰਨ ਨੇ ਦੋ ਦੋਵੇਂ ਛੱਕੇ ਮਾਰਦੇ ਹੀ। ਹਾਏ,
ਤੇਰੀ ਭੈਣ ਨੂੰ ਬੜੀ ਵਾਹ ਸਾਲੀ। ਆ ਨੁੱਕਰ ਚ ਵੱਜਾ ਸਿਰ ਚ ਹੀ ਉਹ ਵੀ।
ਤੇਰਾ ਭਲਾ ਜਹਾਨ ਦਾ ਵੱਡਾ ਛੱਕਾ। ਬਿੱਟੂ ਮੱਛੀ ਫੇਰ ਆ ਗਿਆ ਈ।
ਕਿੰਨੇ ਜੀਬੀ ਵਾਲਾ?
ਤੇ ਇਧਰ ਗੁੰਜਰ ਰੋਡਾ। ਚੱਲ ਰੋਡੇ।
ਨਹੀਂ ਹੋਣਾ ਰੀਚਾਰਜ ਨਹੀਂ ਕਰਨਾ ਮੈਂ। ਕਿੰਨੇ ਜੀਬੀ ਫੋਨ ਆ?
ਹੈ ਸਹੀ ਆ। ਇੱਕ ਸੌ ਅਠਾਈ, ਇੱਕ ਸੌ।
ਵਰਨ ਫੇਰ ਆ ਗਏ ਆ।
ਵਰਨ ਫੇਰ ਆ ਗਿਆ। ਕਿੰਨੇ ਜੀਬੀ ਆ ਤੂੰ ਕਹਿੰਦਾ ਨੈਟ
ਆ ਵਰਨ।
ਟੱਟੀ ਨਿਕਲ ਤੱਕ ਆ ਗਈ ਸੀ ਵੀਰ ਜੀ ਦੀ।
ਓ।
ਮੈਂ ਲਾਉਣਾ ਜਾਣ।
ਮਾਸੀ ਘਰੇ ਹੀ ਹੈਗਾ ਇੱਕ ਨਾਲ ਫੋਨ ਚਲਾ ਲੈ। ਠੀਕ ਆ, ਇੱਥੇ ਆ ਚਾਬੀ ਲੈ ਖਾ ਪੀ ਉੱਥੇ ਬੈਟਰੀ ਤੇ ਜਾਣੀ ਇਕੱਠੇ ਜਾਂਦੇ ਆ। ਉਹ ਆਪਾਂ ਜਾਂਦੇ ਨਹੀਂ।
ਨਹੀਂ।
ਕਾਲਾ ਚਾਹ ਲੜਾ ਵੇਰੀ ਓਏ, ਰਾਤੀ ਨਹੀਂ ਇੱਥੇ ਪੀਣ ਗਏ ਰਾਂ। ਓਏ ਮੈਂ ਕਿਧਰ ਆ ਪੀ ਦੇਖੀ ਨਾ ਨਾ ਵੀ ਮੇਰੇ ਵੱਲ ਹੀ ਆ।
ਹੈਪੀ।
ਓਏ ਹੈਪੀ,
ਤੇਰੇ ਵਾਲੇ ਫੋਨ 'ਚ
ਇੱਧਰ।
ਮੈਂ ਕਿਧਰ ਆ?
ਜਾਣ ਤੂੰ ਜਿੱਧਰੋਂ ਵਾੜੀ ਆ ਗਈ।
ਕੰਬਲ ਦਵਾਂ? ਮੈਂ ਖੇਡਾਂ ਤੂੰ ਵਿੱਚੇ ਕੀ ਨਾਲ।
ਮੈਂ।
ਚੌਵਾਂ ਓਵਰਾਂ ਸੈਂਤੀ ਦਾ ਟਾਰਗੇਟ ਦਿੱਤਾ ਉਹਨਾਂ।
ਚਲੋ।
ਲੱਲਾ ਸਿੰਗਲ ਯਾਰ, ਮਾਮਾ ਇੱਕ ਰਹਿ ਗਿਆ ਬੱਲ। ਵਿੱਕੀ ਜਾਪਦਾ ਇੱਥੇ ਰਹਿਣਾ ਕੰਮ ਫੇਰ।
ਇੱਥੇ ਨਹੀਂ ਲੈ ਜਾਣਾ।
ਮਲਿੰਗਾ ਆ ਗਿਆ, ਉਠਾ ਕੇ ਬਾਲ ਦੇਣੇ ਵਾਲਾ
ਚਲੋ। ਓਏ
ਮਾਰਿਆ।
ਬਾਹਰ।
ਠੀਕ ਆਹ ਬਾਲ ਤੇ ਲੈ ਗਏ ਹੁਣ ਦੋ ਮਿੰਟ।
ਚਾਰ ਸਕੋਰ। ਤੀਜੀ ਗੇਂਦ ਤੇ ਚਾਰ ਆਏ ਹੈਪੀ ਨੂੰ। ਰਹਿ ਇਹ ਬੱਤੀ ਰਹਿ ਗਏ, ਪੈਂਤੀ ਕਹਿੰਦੇ। ਹਾਂ, ਉਹ ਹੀ ਸ਼ੇਰ ਪੈਂਤੀ ਰਹਿ ਗਏ ਆ। ਓਏ ਬੱਤੀ ਰਹਿ ਗਏ। ਛੱਕਾ।
ਏਦਾਂ ਦੋ ਚਾਰ ਕ ਮਾਰੇ।
ਚੌਦਾਂ ਕਹਿੰਦਾ ਆ। ਵਾਈਡ।
ਵੱਜ ਗਈ, ਵੱਜ ਗਈ। ਕਿੰਨੀ ਆਈ ਓਏ ਰਨ? ਦੋ ਛੱਕੇ ਮਾਰੇ ਇਹਨੂੰ ਦੋ।
ਛੱਕਾ। ਸੱਚੀ ਗੱਲ ਯਾਰ। ਓ ਸਾਇਨ, ਓ ਮੇਰੇ ਨੂੰ ਬੈਟ ਫੜਾ ਕੇ ਆ ਜੀ ਨੂੰ। ਭਾਵੇਂ ਮੈਂ ਯਾਰ ਜੀਏ।
ਸਾਰਾ ਤਿੰਨ ਛੱਕੇ ਹੀ ਓਏ ਛੋਟੇ ਛੋਟੇ ਤਿੰਨ ਛੱਕੇ।
ਬਾਰਾਂ ਗੇਂਦਾਂ ਚ ਬਾਰਾਂ ਅਠਾਰਾਂ
ਨਾ ਪੂਛਾ ਫੁੱਲ ਟਾਸ ਗੇਂਦ ਬਣਾ
ਛੁੱਟ ਗਿਆ।
ਇਹ ਸਿਰਾ ਹੋ ਜਾਣਾ ਕਾਮਯਾਬ ਦਾ।
ਆਇਆ ਵਿੱਕੀ, ਇੱਥੇ ਆਇਆ ਤੂੰ। ਤੇ ਇੱਕ ਖੇਡੀ ਜਾਂਦੇ ਭਰਾਵਾ, ਕੋਈ ਤਾਂ ਤੂਣ ਵੀ ਚੁੱਕ ਨੂੰ।
ਬਾਲੇ ਤੇਰਾ ਛੱਕਾ।
ਅੜੇ ਗਏ ਆ ਵਿੱਚ ਗੁੱਡੇ ਨੂੰ ਟਾ ਗਏ ਨਿਆਣੇ ਗੁੱਡੀ ਉਹ। ਰਵਿੰਦਰਾ ਆਇਆ ਕਾਂ ਪਾੜਨਗੇ ਲੁੱਟਣਗੇ ਯਾਰ ਦਾ ਕੰਮ ਇਦਾਂ ਹੀ ਆ। ਇਹ ਆ ਹੋ ਗਿਆ ਕੰਮ। ਆ ਛੱਕਾ ਪਹਿਲਾ
ਚਾਰ ਹੋ ਗਏ, ਚਾਰ ਚਾਰ ਹੋ ਗਏ ਨੁੱਕਰ ਚ, ਕਾਰਨਰ ਚ।
ਕੈਚ। ਲੜ ਪਏ ਉਧਰ, ਗੁੱਡਾ ਪਾੜਦਾ ਓਏ। ਉਧਰ ਵੇ ਆਕਾਸ਼ ਕੀ ਬਣ ਗਿਆ ਵਾ ਉਧਰ, ਉਧਰ ਕੰਮ ਆ ਗਿਆ ਜੇ।
ਬਾਹਰ ਦਾ ਟਾ ਕੁਸਾ, ਬਾਹਰ ਦਾ ਵੀ ਨਹੀਂ ਇਧਰ ਟਾ।
ਨਹੀਂ ਨਹੀਂ, ਵਾਈਡ ਨਹੀਂ, ਅੰਦਰੋਂ ਹੋਈ ਹੈ ਕੋਈ।
ਉਹ ਤੇਰਾ ਉਧਰ ਡੰਡਾ ਚੱਲ ਪਿਆ ਜੇ।
ਉਧਰ ਲੱਤ ਫੇਰੀ ਜਾਂਦੇ ਸੀ।
ਉਹ ਇੱਟਾਂ ਫੜ ਲਿਆ।
ਬਾਹਰ ਹੀ।
ਹਾਰ ਗਏ ਆ? ਬਣ ਗਈ, ਹਾਰ ਗਏ ਆ।
ਓਏ ਓਏ, ਕਾਉਂਟੀ ਵਿਖਾ ਕੇ ਲਾ ਦੋ ਫੇਰ।
ਆਹ
ਹੁਣ ਨਹੀਂ ਲਾਉਣੀ
ਲਾ ਦੋ, ਲਾ ਦੋ, ਆਵੇ ਓਵਰ
ਹਾਰ ਗਏ।
ਹੁਣ।
ਕਰਾਉਣ ਲੱਗਾ ਤੁਹਾਡੇ ਵੱਲ।
ਲੈ ਜਾਓ ਗੁਰੂ,
ਓ ਛੋਰੇ।
ਹਾਰ ਗਏ
ਹਾਰ ਗਏ ਯਾਰ।
ਜਾ ਓਏ। ਹਣੀ ਕੀ ਮਾਹੌਲ ਹੈ ਹਰ ਚੱਲੀਏ।
ਛੱਡ ਬਾਲ ਡੋਰੀ।
ਬਸ ਚਲੋ।
ਕਿੰਨਾ? ਤਿੰਨ ਸੌ ਕਿੱਦਾਂ?
ਲਓ ਜੀ ਮੈਚ ਹਾਰ ਗਏ ਜੇ। ਸੈਂਤੀ ਰਨ ਬਣਾਉਣੇ ਪਰ ਨਹੀਂ ਬਣੇ। ਆ ਵੇ ਬਾਵਾ ਮੱਛਰਿਆਂ ਦਾ।
ਐਵੇਂ ਚੱਲੇ ਸਾਲਾ ਵੀਰ। ਨਹੀਂ, ਇਹ ਦੋ ਸੌ ਰੁਪਿਆ
ਚਲੋ ਹੋ ਗਈ ਇਹ ਸਮਾਪਤੀ।
ਏਦਾਂ ਥੋੜੀ ਕਾਉਂਟੀ ਮੈਦਾਨ ਨਹੀਂ ਛੱਡਣ ਦੇਣਾ।
ਹਾਂ ਬਾਵਿਆ।